ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ, ਸਾਰੀ ਕਲੈਕਸ਼ਨ ਹੈਂਡਵਰਕ ਦੀ ਰਹੇਗੀ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਕਾਫੀ ਸਾਰੀਆਂ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਸਾਡਾ ਡਿਸਟ੍ਰਿਕਟ ਹੈਗਾ ਜੀ ਸੰਗਰੂਰ, ਸ਼ਹਿਰ ਸਾਡਾ ਸੁਨਾਮ ਹੈ ਔਰ ਮੈਂ ਇਸ ਟਾਈਮ ਆਪਣੇ ਘਰ ਤੋਂ, ਆਪਣੇ ਪਿੰਡ ਤੋਂ ਕੰਮ ਕਰ ਰਹੀ ਹਾਂ, ਠੀਕ ਹੈ ਜੀ। ਕਾਫੀ ਭੈਣਾਂ ਵਿਜ਼ਿਟ ਕਰਨ ਨੂੰ ਕਹਿੰਦੇ ਨੇ, ਬਸ ਆਪਾਂ ਜਲਦੀ ਹੀ ਤੁਹਾਨੂੰ ਇਨਵਾਈਟ ਕਰਾਂਗੇ ਸਾਰਿਆਂ ਨੂੰ, ਠੀਕ ਹੈ। ਤੇ ਕਿਉਂਕਿ ਆਪਾਂ ਜਲਦੀ ਹੀ ਆਪਣਾ ਬੁਟੀਕ ਜਿਹੜਾ ਰੈਡੀ ਕਰਨ ਜਾ ਰਹੇ ਹਾਂ ਕਿਸੇ ਵਧੀਆ ਲੋਕੇਸ਼ਨ ਤੇ, ਠੀਕ ਹੈ ਜੀ। ਤੇ ਲਓ ਜੀ, ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਗੱਲ ਹੋਰ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ। ਕਮੈਂਟ ਤਾਂ ਤੁਸੀਂ ਕਰ ਦਿੰਦੇ ਹੋ, ਲਾਈਕ ਕਰਨਾ ਤੁਸੀਂ ਹਮੇਸ਼ਾ ਹੀ ਭੁੱਲ ਜਾਂਦੇ ਹੋ, ਠੀਕ ਹੈ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ, ਬਹੁਤ ਹੀ ਸੁਪਰ ਡੁਪਰ ਹਿੱਟ ਕਲੈਕਸ਼ਨ ਦੀ ਅਗਰ ਮੈਂ ਗੱਲ ਕਹਾਂ ਤਾਂ ਬਹੁਤ ਜ਼ਿਆਦਾ ਸੋਹਣੀ ਹੈ, ਕਿ ਕਲੈਕਸ਼ਨ ਤਾਂ ਸਾਡੀ ਹਰ ਵਾਰ ਹੀ ਸੋਹਣੀ ਹੁੰਦੀ ਹੈ, ਪਰ ਅੱਜ ਵਾਲੀ ਕਲੈਕਸ਼ਨ ਤਾਂ ਬਹੁਤ ਹੀ ਜ਼ਿਆਦਾ ਪਿਆਰੀ ਹੈ ਜੀ। ਲਓ ਜੀ, ਪਹਿਲਾਂ ਕਲਰ ਚੈੱਕ ਕਰੋ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਕੰਮ। ਇਹ ਵੀ ਡਿਜ਼ਾਈਨ ਆਪਣਾ ਕਾਫੀ ਵਾਰ ਬਣ ਚੁੱਕਿਆ ਜੀ, ਕਈ ਵਾਰ ਤਾਂ ਸੇਮ ਕਲਰ ਦੇ ਉੱਪਰ ਹੀ ਬਣਦਾ, ਇਸ ਕਰਕੇ ਤੁਹਾਡੇ ਨਾਲ ਆਪਾਂ ਸ਼ੇਅਰ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਪਹਿਲਾਂ ਬਣਾਏ ਸੀ ਆਪਾਂ ਬੋਟਲ ਗ੍ਰੀਨ ਕਲਰ ਦੇ ਉੱਪਰ। ਹੁਣ ਤੁਸੀਂ ਵਰਕ ਚੈੱਕ ਕਰੋ ਇਹਦਾ। ਪਹਿਲਾਂ ਤਾਂ ਵਰਕ ਨੂੰ ਬਿਲਕੁਲ ਧਿਆਨ ਨਾਲ ਦੇਖੋ, ਨੇੜੇ ਤੋਂ ਦੇਖੋ, ਤੁਹਾਨੂੰ ਇੱਕ ਇੱਕ ਚੀਜ਼ ਪਤਾ ਲੱਗ ਸਕੇ ਕਿ ਵਾਕਈ ਹੀ ਜਿਹੜਾ ਕੰਮ ਹੈ ਉਹਦੇ ਵਿੱਚ ਕੋਈ ਖਾਸ ਗੱਲ। ਇਸ ਤਰ੍ਹਾਂ ਰਹੇਗਾ ਪੂਰਾ ਆਪਣੇ ਚਾਕ ਦੇ ਉੱਪਰ ਕੰਮ, ਠੀਕ ਹੈ, ਔਰ ਨਾਲ ਹੀ ਆਪਣਾ ਰਹੇਗਾ ਘੇਰੇ ਦੇ ਉੱਪਰ ਕੰਮ ਇਸ ਤਰ੍ਹਾਂ, ਠੀਕ ਹੈ। ਚਾਕ ਘੇਰਾ, ਠੀਕ ਹੈ ਜੀ। ਤੇ ਆਪਣਾ ਬਣਿਆ ਹੋਇਆ ਹਿੱਪ ਤੋਂ ਥੋੜਾ ਨੀਚੇ ਤੱਕ ਆਪਾਂ ਬਣਾਇਆ, ਕਿਉਂਕਿ ਕਈ ਵਾਰ ਆਪਣਾ ਜਦੋਂ ਹਿੱਪ ਤੋਂ ਆਪਾਂ ਇੱਥੋਂ ਤੱਕ ਕੰਮ ਕਰ ਦਿੰਦੇ ਆ ਤਾਂ ਉਹ ਆਪਣੇ ਨਾ ਸਾਈਡਾਂ ਤੇ ਅੜਨ ਨਾਲ ਆਪਣਾ ਜਿਹੜਾ ਸੂਟ ਹੈ ਪੂਰਾ ਖਰਾਬ ਹੁੰਦਾ ਔਰ ਨਾਲ ਹੀ ਆਪਣਾ ਜਿਹੜਾ ਵਰਕ ਉਹ ਵੀ ਖਰਾਬ ਹੁੰਦਾ, ਠੀਕ ਹੈ ਜੀ। ਤੇ ਫੈਬਰਿਕ ਰਹੇਗਾ pure crepe, sorry pure silk ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਇਸ ਤਰ੍ਹਾਂ ਆਪਾਂ ਹਲਕਾ ਜਿਹਾ ਨੈਕ ਲਾਈਨ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ, ਬਟਨ ਆਪਾਂ ਨੇ ਐਡ ਆਨ ਕੀਤੇ ਹੋਏ ਨੇ, ਠੀਕ ਹੈ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ। ਨੈਕ ਆਪਾਂ ਇੱਥੇ ਨਹੀਂ ਰੈਡੀ ਕੀਤਾ ਕਿਉਂਕਿ ਨੈਕ ਜਿਹੜਾ ਆਪਣਾ ਦੁਪੱਟੇ ਦੇ ਨਾਲ ਕਵਰ ਹੋ ਜਾਂਦਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੂਸਰੀ ਬਾਂਹ ਦੇ ਉੱਪਰ ਕੰਮ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਤੇ ਔਰ ਮੈਂ ਹੁਣ ਸਟਿਚਿੰਗ ਦੀ ਗੱਲ ਕਰਾਂ ਤੇ ਇਸ ਤਰ੍ਹਾਂ ਆਪਾਂ ਪੇਸਟਿੰਗ ਪੱਟੀ ਲਗਾ ਕੇ, ਫਿਨਿਸ਼ਿੰਗ ਪੱਟੀ ਦੇ ਕੇ ਜਿਹੜੀ ਸਟਿਚਿੰਗ ਹੈ ਕੀਤੀ ਹੋਈ ਹੈ, ਠੀਕ ਹੈ ਜੀ। ਮੈਂ ਹਰ ਵਾਰ ਦੱਸ ਦਿੰਦੀ ਹਾਂ ਕਿ ਇੱਕ ਸਿੰਪਲ ਸੂਟ ਸਿਲਾਈ ਕਰਨਾ ਔਰ ਇੱਕ ਪੇਸਟਿੰਗ ਵਾਲਾ ਸੂਟ ਸਿਲਾਈ ਕਰਨ ਦੇ ਵਿੱਚ ਕਾਫੀ ਜ਼ਿਆਦਾ ਸਮਾਂ ਲੱਗਦਾ ਹੈ ਜੀ, ਠੀਕ ਹੈ। ਔਰ ਇਹਦੀ ਜਿਹੜੀ ਸਟਿਚਿੰਗ ਹੈ ਉਹ ਵੀ ਥੋੜੀ ਜਿਹੀ ਸਿੰਪਲ ਸੂਟ ਨਾਲੋਂ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਰਹੇਗੀ ਆਪਣੀ ਸਲਵਾਰ। ਲਓ ਜੀ, ਬਹੁਤ ਪਿਆਰਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ, ਠੀਕ ਹੈ। ਤੁਸੀਂ ਦੇਖੋ, ਇੱਕ ਤਾਂ ਦੁਪੱਟਾ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਹੈ ਔਰ ਦੁਪੱਟੇ ਦੇ ਉੱਪਰ ਕੰਮ ਦੇਖੋ, ਬਹੁਤ ਸਾਰਾ ਕੰਮ ਆਪਣੇ ਦੁਪੱਟੇ ਦੇ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੁਪੱਟੇ ਨੂੰ ਆਪਾਂ ਨੇ ਟਿਸ਼ੂ ਜਿਹੜਾ ਐਡ ਔਨ ਕੀਤਾ ਹੋਇਆ। ਹੁਣ ਤੁਸੀਂ ਆਪ ਹੀ ਦੇਖੋ ਵੀ ਕਿੰਨਾ ਟਿਸ਼ੂ ਸਾਡੇ ਦੁਪੱਟੇ ਦੇ ਉੱਪਰ ਲੱਗ ਗਿਆ, ਠੀਕ ਹੈ। ਇਹਦੇ ਵਿੱਚ ਪੇਸਟਿੰਗ ਪੈਂਦੀ ਹੈ, ਠੀਕ ਹੈ। ਪਹਿਲਾਂ ਆਪਾਂ ਟਿਸ਼ੂ ਕਟਿੰਗ ਕਰਦੇ ਹਾਂ, ਫਿਰ ਪੇਸਟਿੰਗ ਕਟਿੰਗ ਕਰਦੇ ਹਾਂ, ਫਿਰ ਇਹ ਪ੍ਰੈਸ ਹੁੰਦਾ, ਫਿਰ ਜਾ ਕੇ ਸਾਡੇ ਦੁਪੱਟੇ ਦੇ ਉੱਪਰ ਐਡ ਔਨ ਹੁੰਦਾ ਹੈ ਜੀ, ਠੀਕ ਹੈ। ਫੋਰ ਸਾਈਡ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਔਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਪਿਆਰਾ ਕਲਰ ਹੈ। ਤੁਸੀਂ ਐਜ਼ it ਵੀ ਬਣਾ ਸਕਦੇ ਹੋ, ਕਲਰ ਵੀ ਸੇਮ ਰੱਖ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਕਲਰ ਹੈ ਔਰ ਦੁਪੱਟਾ ਬਹੁਤ ਪਿਆਰਾ ਲੱਗ ਰਿਹਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਔਰ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ। ਹਰੇਕ ਕਲਰ ਦੇ ਉੱਪਰ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਹਰੇਕ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਇੱਥੇ ਆਪਾਂ ਪਿਓਰ ਸਿਲਕ ਰੱਖੀ ਹੋਈ ਹੈ, ਤੁਸੀਂ ਪਿਓਰ ਕਰੇਪ ਤੇ ਕਰਵਾ ਸਕਦੇ ਹੋ, ਸੈਮੀ ਤੇ ਕਰਵਾ ਸਕਦੇ ਹੋ। ਸੈਮੀ ਨਾਲ ਪ੍ਰਾਈਸ ਜਿਹੜੀ ਇਹਦੀ ਘਟ ਜਾਏਗੀ, ਠੀਕ ਹੈ। ਤੇ ਬਾਕੀ ਆਪਾਂ ਤੁਹਾਨੂੰ ਜਿਹੜੀ ਪ੍ਰਾਈਸ ਦੱਸਾਂਗੇ, ਉਹ ਜਿਹੜੇ ਜਿੱਦਾਂ ਆਪਾਂ ਪਿਓਰ ਦੇ ਉੱਪਰ ਬਣਾਇਆ, ਉਸੇ ਨਾਲ ਹੀ ਤੁਹਾਨੂੰ ਪ੍ਰਾਈਸ ਜਿਹੜੀ ਉਹ ਦੱਸਾਂਗੇ। ਲਓ ਜੀ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਲਓ ਜੀ, ਅਗਲਾ ਕਲਰ, ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਆਪਾਂ ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੈ। ਨੀਟ ਐਂਡ ਕਲੀਨ ਤੁਹਾਨੂੰ ਸਾਡਾ ਵਰਕ ਮਿਲੇਗਾ, ਕੁਝ ਵੀ ਤੁਹਾਨੂੰ ਇਦਾਂ ਦਾ ਨਹੀਂ ਮਿਲੇਗਾ ਜੋ ਤੁਹਾਨੂੰ ਪਰੇਸ਼ਾਨ ਕਰੇ, ਚੁੱਭੇ, ਠੀਕ ਹੈ, ਦਿੜੇ। ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਜੀ। ਇਸ ਤਰ੍ਹਾਂ ਆਪਾਂ ਬਾਹਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਮੋਤੀ ਵਾਲੀ ਲੈਸ਼ ਐਡ ਕੀਤੀ, ਬਹੁਤ ਜ਼ਿਆਦਾ ਟ੍ਰੈਂਡਿੰਗ ਚੱਲ ਰਹੀ ਹੈ ਜੀ ਮੋਤੀ ਵਾਲੀ ਲੈਸ਼, ਔਰ ਪਾਰਟੀ ਵੇਅਰ ਸੂਟਾਂ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਬਾਹਾਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਮੈਂ ਹਮੇਸ਼ਾ ਹੀ ਦੱਸ ਦਿੰਦੀ ਕਿ ਸੈਮੀ ਵਾਲਾ ਫੈਬਰਿਕ ਵੀ ਅਸੀਂ ਲਗਾ ਰਹੇ ਹਾਂ, ਉਹ ਵੀ ਅੱਛੀ ਕੁਆਲਿਟੀ ਦੇ ਵਿੱਚ ਲਗਾ ਰਹੇ ਹਾਂ। ਉਹ ਇਦਾਂ ਨਹੀਂ ਹੈਗਾ ਕਿ ਸੈਮੀ ਦੇ ਵਿੱਚ ਹਲਕੀ ਕੁਆਲਿਟੀ ਤੁਹਾਨੂੰ ਮਿਲੇਗੀ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਘੇਰੇ ਦੇ ਉੱਪਰ ਹੋਇਆ, ਘੇਰਾ ਚਾਕ ਬਣਿਆ ਹੋਇਆ ਤਾਂ ਬਹੁਤ ਸੋਹਣੇ ਫਲਾਵਰ ਜਿਹੜੇ ਬਣੇ ਹੋਏ ਨੇ ਦੋਨੋਂ, ਔਰ ਕੰਮ ਬਹੁਤ ਜ਼ਿਆਦਾ ਪਿਆਰਾ ਕੀਤਾ ਹੋਇਆ। ਤੁਸੀਂ ਅਗਰ ਸੇਮ ਕਲਰ ਦੇ ਉੱਪਰ ਰੈਡੀ ਕਰਾਉਣਾ ਚਾਹੁੰਦੇ ਹੋ, ਸੇਮ ਤੇ ਵੀ ਕਰਵਾ ਸਕਦੇ ਹੋ। ਕਲਰ ਤੁਸੀਂ ਚੇਂਜ ਕਰਨਾ, ਵਰਕ ਤੁਸੀਂ ਇਹੀ ਰੱਖਣਾ, ਤੁਸੀਂ ਵਰਕ ਕਲਰ ਜਿਹੜਾ ਉਹ ਆਪਣੀ ਮਰਜ਼ੀ ਦੇ ਅਨੁਸਾਰ ਕਰਵਾ ਸਕਦੇ ਹੋ। ਥੋੜਾ ਦੂਰ ਹੋ ਕੇ ਵੀ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਆ, ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਦਾ ਸੂਟ ਜਿਹੜਾ ਆਪਣਾ ਰੈਡੀ ਹੋਇਆ। ਇਸ ਤਰ੍ਹਾਂ ਬਹੁਤ ਪਿਆਰਾ ਪੀਸ ਹੈ ਜੀ ਹੋਇਆ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਔਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਲਰ ਹੈ। ਕਾਫੀ ਸਾਰੀਆਂ ਭੈਣਾਂ ਦੀ ਇਹ ਵਾਲੇ ਕਲਰ ਦੀ ਡਿਮਾਂਡ ਰਹਿੰਦੀ ਹੈ ਕਿ ਆਪਾਂ ਇਸ ਕਲਰ ਦੇ ਉੱਪਰ ਸੂਟ ਰੈਡੀ ਕਰਨਾ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਸਲਵਾਰ ਦੇ ਉੱਪਰ ਵਰਕ ਕੀਤਾ। ਇਹ ਦੋਨੇ ਸੂਟ ਇੱਕ ਹੀ ਭੈਣ ਦੇ ਨੇ, ਇਸ ਕਰਕੇ ਆਪਾਂ ਥੋੜਾ ਡਿਫਰੈਂਟ ਡਿਫਰੈਂਟ ਡਿਜ਼ਾਈਨ ਕੀਤਾ ਹੋਇਆ। ਇੱਕ ਦਾ ਨੈਕ ਬਣਾਇਆ, ਇੱਕ ਦਾ ਨਹੀਂ ਬਣਾਇਆ ਹੋਇਆ, ਔਰ ਇੱਕ ਸਲਵਾਰ ਦੇ ਉੱਪਰ ਵਰਕ ਆਪਾਂ ਨੇ ਕੀਤਾ ਔਰ ਇੱਕ ਤੇ ਨਹੀਂ ਕੀਤਾ ਹੈਗਾ, ਕਿਉਂਕਿ ਇਸ ਤਰ੍ਹਾਂ ਨਾ ਆਪਣੀ ਲੁੱਕ ਵੀ ਚੇਂਜ ਹੋ ਜਾਂਦੀ। ਅਗਰ ਆਪਾਂ ਸੇਮ ਜਿਹਾ ਹੀ ਵਰਕ ਪਾਵਾਂਗੇ ਹਨਾ, ਸਾਰਾ ਕੁਝ ਸੇਮ ਰੱਖਾਂਗੇ, ਪਹਿਲੇ ਦਿਨ ਆਪਾਂ ਸਿੰਪਲ ਸੋਬਰ ਲੁੱਕ ਰੱਖਾਂਗੇ, ਦੂਜੇ ਦਿਨ ਥੋੜੀ ਹੈਵੀ ਲੁੱਕ ਬਣਾਵਾਂਗੇ ਤਾਂ ਸੋਹਣੀ ਲੱਗਦੀ ਹੈ।
ਤੇ ਇਸ ਤਰ੍ਹਾਂ ਦੁਪੱਟਾ ਰਹੇਗਾ। ਇਸ ਦੁਪੱਟੇ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਹੈਗਾ। ਤੇ ਇਸ ਤਰ੍ਹਾਂ ਦੁਪੱਟੇ ਨੂੰ ਆਪਾਂ ਬਹੁਤ ਸੋਹਣੀ ਲੈਸ ਦਿੱਤੀ ਹੋਈ ਮੋਤੀ ਵਾਲੀ। ਜੋ ਮੋਤੀ ਅਸੀਂ ਸੂਟ ਦੇ ਵਿੱਚ ਐਡ ਔਨ ਕੀਤਾ ਹੋਇਆ, ਉਹੀ ਆਪਾਂ ਦੁਪੱਟੇ ਦੇ ਉੱਪਰ ਕੀਤਾ ਹੋਇਆ। ਔਰ ਟਿਸ਼ੂ ਪੇਸਟਿੰਗ ਸਾਡੇ ਹਰੇਕ ਸੂਟ ਤੇ ਹਰੇਕ ਦੁਪੱਟੇ ਦੇ ਉੱਪਰ ਕੀਤੀ ਹੁੰਦੀ ਹੈ, ਕਿਉਂਕਿ ਦੁਪੱਟੇ ਦੇ ਨਾਲ ਸਰਦਾਰੀ ਲੁੱਕ ਦਿੰਦੇ ਨੇ ਜੀ ਟਿਸ਼ੂ ਨਾਲ। ਅਗਰ ਤੁਸੀਂ ਲਗਵਾਉਣਾ ਚਾਹੁੰਦੇ, ਤੁਸੀਂ ਲਗਵਾ ਸਕਦੇ ਹੋ। ਅਗਰ ਤੁਸੀਂ ਨਹੀਂ ਪਸੰਦ ਕਰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਤੁਸੀਂ ਸਕਿਪ ਕਰਵਾ ਸਕਦੇ ਹੋ। ਕਲਰ ਬਹੁਤ ਪਿਆਰਾ ਜੀ, ਸੈਮੀ ਆਪਾਂ ਸਿਲਕ ਦੇ ਉੱਪਰ ਇਹਨੂੰ ਰੈਡੀ ਕੀਤਾ ਹੈ, ਠੀਕ ਹੈ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ, ਠੀਕ ਹੈ, ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈ, ਸਾਫ ਸੁਥਰਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕੋਈ ਇਹਦੇ ਚ ਜ਼ਿਆਦਾ ਆਪਾਂ ਨੇ ਜਰੀ ਨਹੀਂ ਐਡ ਔਨ ਕੀਤੀ, ਠੀਕ ਹੈ। ਬਹੁਤ ਪਿਆਰਾ ਜਿਹਾ ਕੰਮ ਹੈ। ਲਓ ਜੀ, ਅਗਲਾ ਸੂਟ ਬਹੁਤ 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 ਹੀ ਜ਼ਿਆਦਾ ਸੋਹਣਾ। ਹੁਣ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਫੰਕਸ਼ਨ ਚੱਲ ਰਹੇ ਨੇ ਜੀ, ਤੇ ਭੈਣਾਂ ਬਹੁਤ ਬਹੁਤ ਸੋਹਣੇ ਸੂਟ ਆਪਣੇ ਲਈ ਰੈਡੀ ਕਰਵਾ ਰਹੀਆਂ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬ੍ਰੋਕੇਟ ਦੇ ਵਿੱਚ ਆਪਾਂ ਨੇ ਸ਼ਰਟ ਰੈਡੀ ਕੀਤੀ। ਕਲਰ ਬਹੁਤ ਜ਼ਿਆਦਾ ਸੋਹਣਾ। ਇਹ ਭੈਣ ਨੇ ਸਪੈਸ਼ਲ ਮਹਿੰਦੀ ਵਾਸਤੇ, ਜਾਗੋ ਵਾਸਤੇ ਇਹ ਸੂਟ ਰੈਡੀ ਕਰਵਾਇਆ। ਹਲਕਾ ਜਿਹਾ ਆਪਾਂ ਨੇ ਨੈਕਲਾਈਨ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ। ਪੋਟਲੀ ਬਟਨ ਆਪਾਂ ਨੇ ਐਡ ਔਨ ਕੀਤੇ ਹੋਏ ਨੇ ਔਰ ਪੂਰੇ ਸੂਟ ਨੂੰ ਇਸ ਤਰ੍ਹਾਂ ਪੇਸਟਿੰਗ ਜਿਹੜੀ ਆਪਾਂ ਨੇ ਮਜ਼ੰਟਾ ਕਲਰ ਦੀ ਰਾਣੀ ਸ਼ੇਡ ਦੀ ਕੀਤੀ ਹੋਈ ਹੈ। ਸ਼ਰਟ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਸਿਰਫ ਆਪਾਂ ਨੇ ਪੇਸਟਿੰਗ ਪੱਟੀ ਲਗਾ ਕੇ ਸ਼ਰਟ ਨੂੰ ਰੈਡੀ ਕੀਤਾ ਹੈ। ਔਰ ਇਸ ਤਰ੍ਹਾਂ ਰਹੇਗਾ ਨਾਲ ਜੀ ਕਲੀਆਂ ਵਾਲਾ ਸ਼ਰਾਰਾ। ਇਸ ਤਰ੍ਹਾਂ ਸ਼ਰਾਰਾ ਆਪਾਂ ਬਹੁਤ ਸੋਹਣਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਚੀਜ਼ ਚੈੱਕ ਕਰਿਆ ਕਰੋ ਜੀ, ਸਫਾਈ ਚੈੱਕ ਕਰਿਆ ਕਰੋ, ਸਟਿਚਿੰਗ ਚੈੱਕ ਕਰਿਆ ਕਰੋ। ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਪ੍ਰੋਪਰ ਜਿਹੜਾ ਕੰਮ ਬਾਰੇ ਪਤਾ ਲੱਗ ਸਕੇ। ਇਸ ਤਰ੍ਹਾਂ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਵਿਆਹ ਸ਼ਾਦੀਆਂ ਦੇ ਵਿੱਚ ਇਸ ਤਰ੍ਹਾਂ ਡਾਰਕ ਕਲਰ ਜਿਹੜੇ ਨੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਨਾਲ ਬਣਾ ਸਕਦੇ ਹੋ ਸ਼ਰਟ। ਅਗਰ ਤੁਸੀਂ ਇਹ ਕਲਰ ਨਹੀਂ ਤੁਹਾਨੂੰ ਪਸੰਦ, ਤੁਸੀਂ ਹੋਰ ਕਿਸੇ ਕਲਰ 'ਚ ਜਾਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਤੁਹਾਨੂੰ ਕਲਰ ਦੇ ਜਿਹੜੇ ਸੂਟਾਂ ਦੇ ਵਰਕ, ਸੌਰੀ, ਕਲਰ ਨੇ, ਉਹ ਤੁਹਾਨੂੰ ਆਪਾਂ ਸੈਂਡ ਕਰ ਦਾਂਗੇ। ਤੇ ਨਾਲ ਹੀ ਆਪਾਂ ਇੱਥੇ ਦੁਪੱਟਾ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ, ਠੀਕ ਹੈ ਜੀ। ਦੁਪੱਟੇ ਨੂੰ ਵੀ ਆਪਾਂ ਨੇ ਬ੍ਰੋਕੇਟ ਦੀ ਜਿਹੜੀ ਸ਼ਰਟ ਹੈ ਉਹਦੀ ਪੇਸਟਿੰਗ ਕੀਤੀ ਹੋਈ, ਨਾਲ ਹੀ ਆਪਾਂ ਫੁੱਲਝੜੀ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਕਿਉਂਕਿ ਆਪਾਂ ਕੋਈ ਵੀ ਪਾਰਟੀ ਫੰਕਸ਼ਨ ਲਈ ਸੂਟ ਰੈਡੀ ਕਰਾਉਣਾ ਤਾਂ ਫੁੱਲਝੜੀ ਗੋਟਾ ਹਰੇਕ ਸੂਟ ਤੇ ਜਾਂ ਇੱਕ ਸੂਟ ਤੇ ਲੱਗਣਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਆਪਾਂ ਨੂੰ ਪ੍ਰੋਪਰ ਜਿਹੜੀ ਪੰਜਾਬੀ ਲੁੱਕ ਕ੍ਰੀਏਟ ਹੋ ਜਾਂਦੀ ਸਾਡੇ ਸੂਟ ਦੀ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਜੀ। ਇਹਨੂੰ ਤੁਸੀਂ ਸਲਵਾਰ ਦੇ ਨਾਲ ਬਣਾ ਸਕਦੇ ਹੋ, ਠੀਕ ਹੈ। ਐਜ਼ it ਬਣਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ ਜੀ ਪੀਸ ਇਸ ਤਰ੍ਹਾਂ।
ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਤੁਸੀਂ ਕਲਰ ਤੇ ਹੋਰ ਤੇ ਜਾਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਤੁਹਾਨੂੰ ਪਿਕਚਰ ਜਿਹੜੀਆਂ ਸੈਂਡ ਕਰ ਦਾਂਗੇ ਕਲਰ ਦੀਆਂ, ਠੀਕ ਹੈ। ਤੁਸੀਂ ਕਲਰ ਡਿਸਾਈਡ ਕਰਕੇ ਸਾਡੇ ਤੋਂ ਸੂਟ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ, ਇਹ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਇਹ ਆਪਾਂ ਕੀਤਾ ਹੋਇਆ ਜੀ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਇਸ ਤਰ੍ਹਾਂ ਰਹੇਗਾ ਜੀ ਆਪਣੇ ਨੈਕ ਦੇ ਉੱਪਰ ਕੰਮ। ਬਿਲਕੁਲ ਕੰਮ ਨੂੰ ਨੇੜੇ ਤੋਂ ਚੈੱਕ ਕਰੋ, ਸਫਾਈ ਚੈੱਕ ਕਰੋ ਕੰਮ ਦੀ, ਕਿੰਨੀ ਜ਼ਿਆਦਾ ਸਫਾਈ, ਔਰ ਮਟੀਰੀਅਲ ਚੈੱਕ ਕਰੋ, ਇੱਕ ਇੱਕ ਚੀਜ਼ ਚੈੱਕ ਕਰਿਆ ਕਰੋ, ਤੁਹਾਨੂੰ ਪ੍ਰੋਪਰ ਜਿਹੜਾ ਕੁਆਲਿਟੀ ਪਤਾ ਲੱਗ ਸਕੇ ਫੈਬਰਿਕ ਦੀ ਵੀ ਔਰ ਆਪਣੇ ਜਿਹੜਾ ਮਟੀਰੀਅਲ ਐਡ ਔਨ ਕੀਤਾ ਉਸ ਦੀ ਵੀ। ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ। ਬਹੁਤ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸਾਰੀਆਂ ਹੀ ਬਾਹਾਂ ਜਿਹੜੀਆਂ ਲੂਜ਼ ਪੈਟਰਨ ਦੇ ਵਿੱਚ ਰੱਖੀਆਂ ਹੋਈਆਂ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ ਲੂਜ਼ ਬਾਹਾਂ ਦਾ। ਇਸ ਤਰ੍ਹਾਂ ਤੇ ਪੂਰੀ ਸ਼ਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੂਟੀ ਰਹੇਗੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਘੇਰੇ ਦੇ ਉੱਪਰ ਹੈਵੀ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਕਿਤੇ ਆਪਾਂ ਜ਼ਿਆਦਾ ਜਰੀ ਜਿਹੜੀ ਐਡ ਔਨ ਨਹੀਂ ਕੀਤੀ, ਮੈਨੂੰ ਲੱਗਦਾ ਕਿ ਆਪਾਂ ਇਸ ਸੂਟ ਦੇ ਵਿੱਚ ਜਰੀ ਐਡ ਹੀ ਨਹੀਂ ਕੀਤੀ, ਥੋੜੀ ਬਹੁਤ ਜਰੀ ਕਿਤੇ ਐਡ ਔਨ ਕੀਤੀ, ਸਾਰਾ ਹੀ ਆਪਾਂ ਦਬਕੇ ਦਾ ਕੰਮ ਕੀਤਾ ਹੋਇਆ। ਔਰ ਹਮੇਸ਼ਾ ਹੀ ਦਬਕੇ ਦਾ ਕੰਮ ਜਿਹੜਾ ਐਕਸਪੈਂਸਿਵ ਹੀ ਹੁੰਦਾ। ਜਿਹੜੀਆਂ ਭੈਣਾਂ ਬੁਟੀਕ ਤੋਂ ਸੂਟ ਰੈਡੀ ਕਰਵਾਉਂਦੀਆਂ, ਉਹਨਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ, ਉਹਨਾਂ ਨੂੰ ਸਭ ਪਤਾ ਹੈ ਜੀ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ। ਇਸ ਤਰ੍ਹਾਂ ਰਹੇਗੀ ਜੀ ਪੂਰੀ ਸ਼ਰਟ। ਬਹੁਤ ਪਿਆਰੀ ਸ਼ਰਟ ਬਣੀ ਹੋਈ, ਬਹੁਤ ਹੀ ਜ਼ਿਆਦਾ ਸੋਹਣੀ। ਦੂਰ ਤੋਂ ਚੈੱਕ ਕਰੋ ਲੁੱਕ, ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਔਰ ਇਹਦੇ ਨਾਲ ਆਪਾਂ ਰੱਖਿਆ ਹੋਇਆ ਜੀ ਬਨਾਰਸੀ ਦੇ ਵਿੱਚ ਲਹਿੰਗਾ। ਇਸ ਤਰ੍ਹਾਂ ਇਹ ਵੀ ਆਪਾਂ ਕਲੀਆਂ ਵਾਲਾ ਬਣਾਇਆ ਹੋਇਆ ਕਿ ਕਲੀਆਂ ਵਾਲੇ ਦੇ ਵਿੱਚ ਸਾਡੇ ਜਿਹੜਾ ਇਦਾਂ ਹੁੰਦਾ ਕਿ ਭੈਣਾਂ ਦੇ ਸਾਨੂੰ ਮੈਸੇਜ ਹੁੰਦੇ ਕਿ ਆਪਾਂ ਮੋਟੇ ਨਾ ਲੱਗੀਏ ਦੀਦੀ, ਸਾਨੂੰ ਥੋੜੀ ਲੁੱਕ ਇਦਾਂ ਲੱਗੇ ਵੀ ਅਸੀਂ ਪਤਲੇ ਲੱਗੀਏ, ਠੀਕ ਹੈ। ਫਿਰ ਇਸ ਕਰਕੇ ਆਪਾਂ ਕਲੀਆਂ ਵਾਲਾ ਜਿਹੜਾ ਲਹਿੰਗਾ ਦਿੱਤਾ ਹੋਇਆ। ਔਰ ਲਹਿੰਗੇ ਤੁਸੀਂ ਦੇਖ ਸਕਦੇ ਹੋ, ਨੀਚੇ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਠੀਕ ਹੈ। ਨਾਲ ਹੀ ਆਪਾਂ ਇਹਦੇ ਵਿੱਚ ਜਿਹੜੀ ਪੇਸਟਿੰਗ ਐਡ ਕੀਤੀ ਹੋਈ ਹੈ। ਬਹੁਤ ਸੋਹਣਾ ਫਲੇਅਰ ਆਉਂਦਾ ਜੀ ਇਹਦੇ ਨਾਲ। ਔਰ ਸਟਿਚਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸਫਾਈ ਹੈ ਜੀ ਕੰਮ ਦੇ ਵਿੱਚ। ਪ੍ਰੋਫੈਸ਼ਨਲ ਸਾਡੇ ਕੋਲ ਟੇਲਰ ਮਾਸਟਰ ਨੇ, ਠੀਕ ਹੈ। ਤੁਹਾਨੂੰ ਫਿਟਿੰਗ ਦੀ ਕੋਈ ਦਿੱਕਤ ਨਹੀਂ ਆਏਗੀ ਅਗਰ ਤੁਸੀਂ ਸਾਨੂੰ ਪ੍ਰੋਪਰ ਆਪਣਾ ਮੈਜ਼ਰਮੈਂਟ ਸੈਂਡ ਕਰ ਰਹੇ ਹੋ। ਇਸ ਤਰ੍ਹਾਂ ਬਹੁਤ ਸੋਹਣੀ ਲੁੱਕ ਬਣੀ ਹੈ ਜੀ। ਤੇ ਜਿਨ੍ਹਾਂ ਭੈਣਾਂ ਵਾਸਤੇ ਬਣਾਏ ਨੇ, ਹੋਪ ਕਿ ਉਹਨਾਂ ਨੂੰ ਵੀ ਪਸੰਦ ਆਣਗੇ। ਬਹੁਤ ਸਾਰਾ ਟਰਸਟ ਹੈ ਸਾਡੇ ਤੇ ਉਹਨਾਂ ਨੂੰ, ਤੇ ਉਹਨਾਂ ਨੇ ਟਰਸਟ ਕਰਕੇ ਸਾਨੂੰ ਆਰਡਰ ਦਿੰਦੇ ਨੇ। ਤੇ ਆਪਾਂ ਵੀ ਕੰਮ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਛੱਡਦੇ। ਜਦੋਂ ਭੈਣਾਂ ਕਹਿ ਦਿੰਦੀਆਂ ਨੇ ਕਿ ਅਮਨ ਆਪਣੀ ਪਸੰਦ ਨਾਲ ਜੀ ਜਾਨ ਲਾ ਕੇ ਬਣਾ ਦਿਓ, ਠੀਕ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਨਾਲ। ਪਿਓਰ ਔਰਗੈਂਜ਼ਾ ਦੁਪੱਟੇ ਦਾ ਮਤਲਬ ਇਹੀ ਹੁੰਦਾ ਨਾਲ ਕਿ ਸਾਡੇ ਸੂਟ ਦੇ ਉੱਪਰ ਜਿੰਨੇ ਅਸੀਂ ਪੈਸੇ ਇਨਵੈਸਟ ਕੀਤੇ ਹੋਏ ਨੇ ਨਾ, ਤੇ ਉਹ ਪ੍ਰੋਪਰ ਦਿਖਣ ਵੀ, ਹਨਾ। ਤੇ ਜਦੋਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਲਵਾਂਗੇ ਤੇ ਉਹਦੇ ਨਾਲ ਜਦੋਂ ਨੀਚੋਂ ਸਾਡੇ ਸੂਟ ਦਾ ਵਰਕ ਦਿਖੇਗਾ ਤਾਂ ਬਹੁਤ ਪਿਆਰਾ ਲੱਗੇਗਾ ਜੀ। ਦੇਖੋ, ਔਰ ਪਿਓਰ ਔਰਗੈਂਜ਼ਾ ਦੁਪੱਟਾ ਬਿਲਕੁਲ ਸੌਫਟ ਹੁੰਦਾ, ਠੀਕ ਹੈ। ਕਾਫੀ ਭੈਣਾਂ ਡਰ ਜਾਂਦੀਆਂ ਕਿ ਔਰਗੈਂਜ਼ਾ ਸਲਿੱਪਰੀ ਹੁੰਦਾ, ਬਿਲਕੁਲ ਹੀ ਸਲਿੱਪਰੀ ਹੁੰਦਾ। ਕਮਲ ਚਿਨੌਨ ਦੇ ਹਿਸਾਬ ਦੇ ਨਾਲ ਅਗਰ ਮੈਂ ਗੱਲ ਕਰਾਂ ਤਾਂ ਇਹ ਥੋੜਾ ਜਿਹਾ ਸਲਿੱਪਰੀ ਹੁੰਦਾ, ਬਟ ਇਹਦੇ ਨਾਲ ਲੁੱਕ ਬਹੁਤ ਪਿਆਰੀ ਬਣਦੀ ਹੈ। ਥੋੜਾ ਇਦਾਂ ਕਿ ਆਪਾਂ ਥੋੜਾ ਪਰੇਸ਼ਾਨ ਹੋ ਜਾਂਦੇ ਆ, ਬਾਰ-ਬਾਰ ਸਾਨੂੰ ਦੁਪੱਟਾ ਸੈੱਟ ਕਰਨਾ ਪੈਂਦਾ, ਪਰ ਜਿਹੜੀਆਂ ਭੈਣਾਂ ਨੇ ਕਈ ਵਾਰ ਦੁਪੱਟਾ ਸਿਰ ਤੇ ਰੱਖਣਾ ਹੁੰਦਾ, ਉਹ ਭੈਣਾਂ ਪਿਓਰ ਕਮਲ ਦਾ ਦੁਪੱਟਾ ਹੀ ਬਣਾਉਣ, ਉਹ ਔਰਗੈਂਜ਼ਾ ਦਾ ਨਾ ਬਣਾਉਣ, ਠੀਕ ਹੈ ਜੀ। ਤੁਸੀਂ ਚੈੱਕ ਕਰ ਲਿਆ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਆਪਣਾ, ਠੀਕ ਹੈ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਇਹਦਾ ਪ੍ਰਾਈਸ ਜਿਹੜਾ ਸਾਨੂੰ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਮਸਟਰਡ ਕਲਰ ਦੇ ਉੱਪਰ, ਔਰ ਨੈਕ ਦਾ ਜਿਹੜਾ ਕੰਮ ਹੈ ਉਹ ਚੈੱਕ ਕਰੋ, ਕਿਤੇ ਵੀ ਤੁਹਾਨੂੰ ਜਰੀ ਨਜ਼ਰ ਨਹੀਂ ਆਏਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੀਆਂ ਬਾਹਾਂ ਇਸ ਤਰ੍ਹਾਂ, ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ ਇਸ ਤਰ੍ਹਾਂ, ਤੇ ਘੇਰੇ ਦੇ ਉੱਪਰ ਕੰਮ ਰਹੇਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਪੀਸ ਬਣਿਆ ਹੋਇਆ। ਔਰ ਮੈਂ ਦੇਖਿਆ ਕਿ ਸਿੰਪਲ ਸੋਬਰ ਪੀਸ ਦੇ ਵਿੱਚ ਵੀ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਇਸ ਤਰ੍ਹਾਂ ਦੇਖੋ, ਕਲਰ ਬਹੁਤ ਜ਼ਿਆਦਾ ਪਿਆਰਾ ਮਸਟਰਡ ਕਲਰ ਹੈ ਜੀ, ਗੋਲਡਨ ਮਸਟਰਡ ਜਿਹਾ ਕਲਰ ਹੈ। ਔਰ ਇਸ ਤਰ੍ਹਾਂ ਆਪਾਂ ਇਹਦੀ ਸਟਿਚਿੰਗ ਕੀਤੀ ਹੋਈ ਹੈ ਮਹਿਰੂਨ ਪੇਸਟਿੰਗ ਦੇ ਕੇ। ਔਰ ਜਿਹੜਾ ਮੇਨ ਕੰਮ ਹੈਗਾ ਜੀ, ਉਹ ਹੈਗਾ ਆਪਣੀ ਸਲਵਾਰ ਦੇ ਉੱਪਰ ਕੰਮ। ਬਹੁਤ ਸਾਰਾ ਕੰਮ ਆਪਣੀ ਸਲਵਾਰ ਦੇ ਉੱਪਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਤੁਸੀਂ ਅਗਰ ਸਲਵਾਰ ਦਾ ਕੰਮ ਲਾਈਕ ਕਰਦੇ ਹੋ ਤੁਸੀਂ ਕਰਵਾ ਸਕਦੇ ਹੋ, ਅਗਰ ਨਹੀਂ ਲਾਈਕ ਕਰਦੇ ਤੁਸੀਂ ਸਕਿਪ ਵੀ ਕਰਵਾ ਸਕਦੇ ਹੋ। ਔਰ ਨਾਲ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਉੱਪਰ ਬਹੁਤ ਸੋਹਣੀਆਂ ਆਪਾਂ ਲੈਸ਼ ਜਿਹੜੀਆਂ ਐਡ ਔਨ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਲੱਗ ਰਿਹਾ ਜੀ ਦੁਪੱਟਾ ਇਹ, ਠੀਕ ਹੈ। ਵਿੱਚ ਮਹਿਰੂਨ ਦਾ ਕੰਟਰਾਸਟ ਦਿੱਤਾ ਹੋਇਆ ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਜੀ, ਠੀਕ ਹੈ। ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ ਕਿਉਂਕਿ ਲੈਸ਼ ਵੀ ਬਹੁਤ ਸੋਹਣੀ ਲੱਗੀ ਹੋਈ ਹੈ ਉੱਪਰ, ਠੀਕ ਹੈ। ਤੁਸੀਂ ਲੈਸ਼ ਘੱਟ ਲਗਵਾਉਣਾ ਚਾਹੁੰਦੇ ਤੁਸੀਂ ਘੱਟ ਵੀ ਲਗਵਾ ਸਕਦੇ ਹੋ, ਠੀਕ ਹੈ। ਐਜ਼ it ਤੁਸੀਂ ਬਣਾਉਣਾ ਚਾਹੁੰਦੇ ਦੁਪੱਟਾ, ਐਜ਼ it ਵੀ ਬਣਾ ਸਕਦੇ ਹੋ। ਇਹ ਵੀ ਕਲਰ ਬਹੁਤ ਪਿਆਰਾ ਜੀ, ਗੋਲਡਨ ਮਸਟਰਡ ਜਿਹਾ ਕਲਰ ਇਹ ਵਾਲਾ, ਬਿਲਕੁਲ ਨਵਾਂ ਜਿਹਾ ਕਲਰ ਹੈ। ਤੁਸੀਂ ਸੇਮ ਕਲਰ ਕਰਾਉਣਾ ਚਾਹੁੰਦੇ ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਕਲਰ ਹੋਰ ਕਰਨਾ ਚਾਹੁੰਦੇ ਤੁਸੀਂ ਹੋਰ ਵੀ ਕਰ ਸਕਦੇ ਹੋ। ਵਰਕ ਤੁਹਾਨੂੰ ਦਿਖਾ ਦਿੱਤਾ, ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਵਰਕ ਹੈ। ਤੇ ਨਾਲ ਹੀ ਆਪਾਂ ਪੀਸ ਰੈਡੀ ਕੀਤਾ ਜੀ ਉਹਨਾਂ ਦੀ ਬੇਟੀ ਦਾ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ ਔਰ ਸਾਡੇ ਬੁਟੀਕ ਤੇ ਇਹ ਚੀਜ਼ ਪਹਿਲੀ ਵਾਰ ਬਣੀ ਹੈ। ਉਮੀਦ ਹੈ ਕਿ ਉਹਨਾਂ ਨੂੰ ਵੀ ਪਸੰਦ ਆਏਗੀ। ਇਹ ਸਾਡੇ ਬਹੁਤ ਹੀ ਪਿਆਰਾ ਹੈ ਸਾਡਾ ਵੀਰ ਹੈ, ਉਹਨਾਂ ਨੇ ਆਪਣੀ ਵਾਈਫ ਲਈ ਔਰ ਆਪਣੀ ਬੇਟੀ ਲਈ ਇਹ ਵਾਲੇ ਡਰੈਸ ਜਿਹੜੀਆਂ ਰੈਡੀ ਕਰਵਾਈਆਂ ਨੇ। ਔਰ ਇਸ ਤਰ੍ਹਾਂ ਆਪਣੀ ਸਲਵਾਰ ਰਹੇਗੀ, ਔਰ ਇਸ ਤਰ੍ਹਾਂ ਆਪਣਾ ਦੁਪੱਟਾ ਰਹੇਗਾ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਵੀ ਅਗਰ ਆਪਣੀਆਂ ਬੇਟੀਆਂ ਲਈ ਨਾਲ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਿਰਫ ਆਪਾਂ ਲੈਸਿਸ ਨਾਲ ਹੀ ਡਿਜ਼ਾਈਨ ਕੀਤਾ, ਜ਼ਰੂਰੀ ਨਹੀਂ ਕਿ ਤੁਸੀਂ ਵਰਕ ਹੀ ਕਰਵਾ ਸਕਦੇ ਹੋ। ਜਿਹੜਾ ਦੁਪੱਟੇ ਦਾ ਸਾਡਾ ਦਾ ਫੈਬਰਿਕ ਹੈ, ਉਹੀ ਆਪਾਂ ਨੇ ਜਿਹੜੇ ਸ਼ਰਟ ਦੇ ਉੱਪਰ ਐਡ ਔਨ ਕੀਤਾ ਹੋਇਆ ਔਰ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਜੀ। ਇਸ ਤਰ੍ਹਾਂ ਨਾਲ ਸਲਵਾਰ ਰਹੇਗੀ। ਦੇਖੋ, ਬਹੁਤ ਪਿਆਰਾ ਪੀਸ ਹੈ ਜੀ। ਮੈਨੂੰ ਪਰਸਨਲੀ ਇੰਨੀ ਖੁਸ਼ੀ ਹੋਈ ਹੈ ਵਾਲਾ ਪੀਸ ਦੇਖ ਕੇ। ਤੇ ਬਟ ਇਹ ਹੈ ਕਿ ਜੋ ਉਹਨਾਂ ਨੇ ਮੈਜ਼ਰਮੈਂਟ ਭੇਜਿਆ, ਉਹਨਾਂ ਦੀ ਬੇਟੀ ਨੂੰ ਪਰਫੈਕਟ ਆ ਜੇ, ਠੀਕ ਹੈ। ਬਹੁਤ ਸੋਹਣਾ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਕੀਤਾ ਹੋਇਆ। ਤੇ ਤੁਹਾਨੂੰ ਜਿੰਨੇ ਵੀ ਅੱਜ ਵਾਲੇ ਪੀਸ ਦਿਖਾਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਪੀਸ ਦਿਖਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ, ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀ ਤੁਸੀਂ ਕੋਈ ਹੋਰ ਸੂਟ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਕੋਈ ਡਰੈਸ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕਾਟਨ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਕਈ ਵਾਰ ਕਾਲ ਅਟੈਂਡ ਨਹੀਂ ਕੀਤੀ ਜਾਂਦੀ ਹੈਗੀ, ਕਈ ਵਾਰ ਕਾਫੀ ਕੰਮ ਹੁੰਦੇ ਨੇ, ਬਿਜ਼ੀ ਹੁੰਦੇ ਆ ਜੀ ਕੰਮ ਨੂੰ ਲੈ ਕੇ ਹੀ, ਹਨਾ। ਕਈ ਵਾਰ ਵਰਕਰਾਂ ਦੇ ਤੇ ਕੰਮ ਦੇਖਣਾ ਹੁੰਦਾ, ਕਦੀ ਕੁਛ ਕਦੀ ਕੁਛ, ਇਸ ਕਰਕੇ। ਬਟ ਜਦੋਂ ਵੀ ਟਾਈਮ ਹੁੰਦਾ, ਆਪਾਂ ਕਾਲ ਤੁਹਾਨੂੰ ਬੈਕ ਜ਼ਰੂਰ ਕਰਦੇ ਆ, ਠੀਕ ਹੈ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।